ਅੱਜ ਪਟਿਆਲਾ ਦੇ ਵਿੱਚ ਮਾਲਵਿੰਦਰ ਸਿੰਘ ਮਾਲੀ ਹੋਰਾਂ ਦੀ ਰਿਹਾਈ ਦੇ ਲਈ ਕੇਂਦਰੀ ਜੇਲ੍ਹ ਪਟਿਆਲਾ ਦੇ ਅੱਗੇ ਪ੍ਰੋਟੈਸਟ ਕੀਤਾ ਜਾ ਰਿਹਾ। ਇਸ ਪ੍ਰੋਟੈਸਟ ਦੇ ਵਿੱਚ ਤਮਾਮ ਲੋਕ ਸ਼ਾਮਲ ਨੇ, ਕਿਸਾਨ ਜਥੇਬੰਦੀਆਂ ਨੇ, ਬੁੱਧੀਜੀਵੀ ਲੋਕ ਨੇ ਜਾਂ ਉਹ ਲੋਕ ਨੇ ਜਿਹੜੇ ਤਮਾਮ ਕੁਰੀਤੀਆਂ ਦੇ ਉੱਪਰ ਸਮਾਜ ਦੇ ਵਿੱਚ ਬੋਲਦੇ ਨੇ, ਲਿਖਦੇ ਨੇ। ਐਡਵੋਕੇਟ ਭਾਈਚਾਰਾ ਇਹਦੇ 'ਚ, ਮੀਡੀਆ ਵੱਡੇ ਤੌਰ ਦੇ ਉੱਪਰ ਸ਼ਮੂਲੀਅਤ ਕਰ ਰਿਹਾ। ਤੇ ਇਸ ਵੇਲੇ ਮੈਂ ਕੇਂਦਰੀ ਜੇਲ੍ਹ ਦੇ ਬਿਲਕੁਲ ਸਾਹਮਣੇ ਮੌਜੂਦ ਹਾਂ, ਜਿੱਥੇ ਮਾਲਵਿੰਦਰ ਸਿੰਘ ਮਾਲੀ ਹੋਰਾਂ ਦੇ ਹੱਕ ਦੇ ਵਿੱਚ ਲੋਕ ਜੁੜ ਰਹੇ ਨੇ। ਮੇਰੇ ਨਾਲ ਮਾਲਵਿੰਦਰ ਸਿੰਘ ਮਾਲੀ ਹੋਰਾਂ ਦੇ ਐਡਵੋਕੇਟ ਨੇ ਕੰਨੂ ਸ਼ਰਮਾ ਜੀ, ਪੱਤਰਕਾਰ ਭਾਈਚਾਰਾ ਜੀ, ਸੰਤੋਸ਼ ਗੁਪਤਾ ਜੀ, ਪੱਤਰਕਾਰ ਭਾਈਚਾਰਾ ਮੌਜੂਦ ਹੈ। ਤਾਂ ਜੀ ਡੈਮੋਕਰੇਟ ਜੀ, ਮਿਡ ਡੇ ਮੀਲ ਕੁੱਕ ਤੋਂ ਨੇ। ਤੁਸੀਂ ਦੇਖ ਵੀ ਸਕਦੇ ਹੋ ਕਿ ਤਮਾਮ ਜਿਹੜੇ ਸਲੋਗਨ ਨੇ ਹੱਥਾਂ ਦੇ ਵਿੱਚ ਫੜੇ ਹੋਏ ਨੇ, ਸਟਾਪ ਅਟੈਕਿੰਗ ਮੀਡੀਆ, ਪੁਲਿਸ ਰਾਜ ਨਹੀਂ ਚੱਲੂਗਾ, ਮਾਲਵਿੰਦਰ ਸਿੰਘ ਮਾਲੀ ਨੂੰ ਰਿਹਾ ਕਰੋ, ਤਮਾਮ ਤਰ੍ਹਾਂ ਦੇ ਜਿਹੜੇ ਸਲੋਗਨ ਨੇ ਉਹ ਸਲੋਗਨ ਲੋਕ ਲੈ ਕੇ ਆਪਣੇ ਹੱਥਾਂ ਦੇ ਵਿੱਚ ਖੜੇ ਨੇ। ਤੇ ਤਮਾਮ ਇਹ ਅਲੱਗ ਫਰੰਟ ਨੇ, ਐਡਵੋਕੇਟ ਨੇ, ਮੀਡੀਆ ਤੇ ਕਈ ਹੋਰ ਫਰੰਟ ਨੇ, ਜਿਨ੍ਹਾਂ ਨਾਲ ਆਪਾਂ ਗੱਲ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਆ ਹੈ ਨਾ ਸਾਰੀਆਂ ਗੱਲਾਂ ਨੂੰ ਲੈ ਰਹੇ ਨੇ। ਸਾਡੇ ਨਾਲ ਕਨੂ ਸ਼ਰਮਾ ਜੀ ਹਾਈ ਕੋਰਟ ਦੇ ਵਕੀਲ ਨੇ। ਇਹ ਥੋੜ੍ਹਾ ਜਿਹਾ ਤੁਸੀਂ ਆਪਣੇ ਬਾਰੇ ਦੱਸੋ ਤੇ ਮਾਲਵਿੰਦਰ ਸਿੰਘ ਮਾਲੀ ਹੋਰਾਂ ਦੇ ਕੇਸ ਨੂੰ ਤੁਸੀਂ ਵੀ ਡੀਲ ਕਰ ਰਹੇ ਹੋ, ਕੀ ਤੁਹਾਡੀ ਉਹਦੇ ਵਿੱਚ ਭੂਮਿਕਾ ਹੋਵੇ ਦੱਸੋ।
ਜੀ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਸਾਰੇ ਪੰਜਾਬ ਦੇ ਜਿਹੜੇ ਵਾਸੀ ਨੇ ਉਹਨਾਂ ਨੂੰ, ਮੈਂ advocate Kannu Sharma, Punjab and Haryana High Court the joint secretary ਰਹਿ ਚੁੱਕੀ ਹਾਂ ਤੇ ਐਡਵੋਕੇਟ ਸੁਪਰੀਮ ਕੋਰਟ ਵੀ ਹਾਂ, ਤੇ ਇਹ ਕੇਸ ਜਿਹੜਾ ਹੈ ਮਲਵਿੰਦਰ ਸਿੰਘ ਮਾਲੀ ਜੀ ਦਾ, ਉਹ ਮੈਂ ਹੀ ਹੈਂਡਲ ਕਰ ਰਹੀ ਹਾਂ। ਤੇ ਜਿਵੇਂ ਕਿ ਮਾਲੀ ਸਾਹਿਬ ਨੇ ਬੇਲ ਫਾਈਲ ਕਰਨ ਤੋਂ ਇਨਕਾਰ ਕਰ ਦਿੱਤਾ ਕਿਉਂਕਿ ਉਹ ਚਾਹੁੰਦੇ ਹੈ ਕਿ ਉਹਨਾਂ ਨੂੰ ਪਤਾ ਹੈ ਕਿ ਇਹ ਫੇਕ FIR ਹੈ ਤੇ ਉਹ ਚਾਹੁੰਦੇ ਕਿ ਇਹਦੀ ਕੈਂਸਲੇਸ਼ਨ ਹੋਵੇ, ਤੇ ਤਾਂ ਕਰਕੇ ਅਸੀਂ ਸਾਰੇ ਇੱਥੇ ਜੁੜੇ ਹਾਂ ਉਹਨਾਂ ਦੇ ਹੱਕ ਲਈ ਤੇ ਜਿਹੜੀ ਇਹ ਸਰਕਾਰ ਨੇ ਧੱਕਾਸ਼ਾਹੀ ਕੀਤੀ ਹੈ ਸਾਡੇ ਨਾਲ, ਉਹਦੇ ਖਿਲਾਫ ਆਵਾਜ਼ ਉਠਾਉਣ ਲਈ, ਉਹਨਾਂ ਦੀ ਰਿਹਾਈ ਲਈ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ। ਹੁਣ ਗੱਲ ਕੀਤੀ ਜਾਵੇ ਜੇ ਕਾਨੂੰਨੀ ਪੱਖ ਤੋਂ ਤਾਂ ਜਿਹੜਾ ਉਹਨਾਂ ਦੀ ਰਿਮਾਂਡ ਹੈ ਉਹ 1 ਤਰੀਕ ਨੂੰ ਖਤਮ ਹੋ ਜਾਵੇਗੀ ਤੇ ਉਸ ਤੋਂ ਬਾਅਦ ਜਿਹੜਾ ਹੈ ਉਹਨਾਂ ਦੀ ਬੇਲ ਅਪਲਾਈ ਕਰਨ ਦੀ ਜਗ੍ਹਾ FIR direct ਜਿਹੜਾ ਕੈਂਸਲੇਸ਼ਨ ਦੀ ਡਿਮਾਂਡ ਰੱਖੀ ਜਾਏਗੀ। ਦੂਸਰੀ ਗੱਲ ਇਹ ਹੈ ਕਿ ਜਿਵੇਂ ਸਾਨੂੰ ਸੰਵਿਧਾਨ ਜਿਹੜਾ ਹੈ ਇੰਨੇ ਸਾਰੇ ਜਿਹੜਾ ਹੈ ਹੱਕ ਦਿੰਦਾ ਹੈ, ਆਜ਼ਾਦੀ ਦਿੰਦਾ ਹੈ ਆਪਣੀ ਜ਼ੁਬਾਨ ਨੂੰ ਪੇਸ਼ ਕਰਨ ਲਈ, ਆਪਣੇ ਮਨ ਦੀ ਗੱਲ ਨੂੰ ਅੱਗੇ ਰੱਖਣ ਲਈ, ਚਾਹੇ ਉਹ ਮੀਡੀਆ ਦੁਆਰਾ ਹੋਵੇ, ਪ੍ਰਿੰਟ ਜਾਂ ਸੋਸ਼ਲ ਮੀਡੀਆ ਤੇ, ਉਸ ਜ਼ੁਬਾਨ ਤੇ, ਉਸ ਆਜ਼ਾਦੀ ਤੇ ਜਿਹੜੀ ਰੋਕ ਲਗਾਈ ਗਈ ਹੈ, ਉਹ ਜਿਹੜਾ freedom of speech and expression ਹੈ ਆਰਟੀਕਲ 19, ਉਹਦੇ ਤੇ ਜਿਹੜੀ ਰਿਸਟ੍ਰਿਕਸ਼ਨਸ ਲਗਾਈ ਗਈ ਹੈ, ਉਹਦੇ ਖਿਲਾਫ ਜਿਹੜਾ ਅਸੀਂ ਆਵਾਜ਼ ਉਠਾ ਰਹੇ ਹਾਂ, ਕਿਉਂਕਿ ਜਿਹੜਾ ਇਹ ਫੇਕ ਪਰਚਾ ਜਿਹੜਾ ਹੈ FIR Malvinder Singh Mali ਜੀ ਤੇ ਕੀਤੀ ਗਈ ਹੈ, ਉਹ ਰਿਲੀਜਨ ਬੇਸਿਸ ਤੇ ਕੀਤੀ ਗਈ ਹੈ ਜੀ। ਜੇ ਕੋਈ ਹੋਰ ਕਿਸਮ ਦਾ ਰਿਸਟ੍ਰਿਕਸ਼ਨ ਹੁੰਦਾ, ਜੇ ਲਾਅ ਐਂਡ ਆਰਡਰ ਸਿਚੁਏਸ਼ਨ ਹੁੰਦਾ ਜਾਂ ਨੈਸ਼ਨਲ ਇੰਟੈਗ੍ਰਿਟੀ ਤੇ ਗੱਲ ਆਂਦੀ, ਸਿਕਿਉਰਿਟੀ ਆਫ the state ਤੇ ਗੱਲ ਆਂਦੀ, ਤਾਂ ਵੀ ਕੋਈ ਗੱਲ ਸੀ, ਲੇਕਿਨ ਰਿਲੀਜਨ ਬੇਸ ਤੇ ਅਗਰ ਅਸੀਂ ਇਸ ਤਰ੍ਹਾਂ ਜਿਹੜਾ ਹੈ ਭੇਦਭਾਵ ਕਰਾਂਗੇ ਰਿਲੀਜਨ ਦੇ ਬੇਸ ਤੇ, ਤਾਂ ਕਿੱਦਾਂ ਜਿਹੜਾ ਹੈ ਆਪਾਂ ਪੰਜਾਬ ਦੇ ਵਿੱਚ, ਮੈਂ ਖੁਦ ਇੱਕ ਬ੍ਰਾਹਮਣ ਹਾਂ ਕੰਨੂ ਸ਼ਰਮਾ, ਤੇ ਕਿੱਦਾਂ ਅਸੀਂ ਸਰਵਾਈਵ ਕਰਾਂਗੇ ਦੇਖੋ ਪੰਜਾਬ ਦੇ ਵਿੱਚ ਜੇ ਅਸੀਂ ਇਸ ਤਰ੍ਹਾਂ ਜਿਹੜਾ ਹੈ ਰਿਲੀਜਨ ਦੇ ਬੇਸ ਤੇ ਲੜਨ ਲੱਗ ਗਏ। ਸੋ ਆਰਟੀਕਲ 19 ਦੀ ਜਿਹੜੀ ਰਿਸਟ੍ਰਿਕਸ਼ਨ ਹੈ ਉਹ ਬਿਲਕੁਲ ਗਲਤ ਹੈ। ਜਿਹੜਾ ਭੇਦਭਾਵ ਕੀਤਾ ਗਿਆ ਉਹ ਸਾਡੇ ਨਾਲ ਬਿਲਕੁਲ ਗਲਤ ਹੈ। ਤਾਂ ਕਰਕੇ ਮਲਵਿੰਦਰ ਸਿੰਘ ਮਾਲੀ ਜੀ ਨੂੰ ਜਲਦ ਤੋਂ ਜਲਦ ਜਿਹੜਾ ਹੈ ਰਿਹਾ ਕੀਤਾ ਜਾਵੇ।
ਕੰਨੂ ਜੀ, ਤੁਸੀਂ ਹੁਣ ਕਾਨੂੰਨੀ ਤੌਰ ਦੇ ਉੱਪਰ ਕਿੱਥੇ ਕੁ ਦੇਖ ਰਹੇ ਹੋ ਕਿ ਜਿਹੜਾ ਇਹ ਕੇਸ ਹੈ ਕਿੱਥੇ ਕੁ ਸਟੈਂਡ ਕਰੂਗਾ? ਕੀ FIR ਦੇ ਵਿੱਚ ਜਾਨ ਹੈ?
ਬਿਲਕੁਲ, ਦੇਖੋ ਫੇਕ FIR ਹੈ। FIR ਦੇ ਵਿੱਚ ਕੋਈ ਐਸਾ ਮਤਲਬ ਬੇਸ ਨਹੀਂ ਹੈ, ਕੋਈ ਫਾਊਂਡੇਸ਼ਨ ਨਹੀਂ ਹੈ। ਵੇਗ ਜੇ ਚਾਰजेस ਨੇ ਕਿ ਕੰਪੈਰੀਜ਼ਨ ਕਰਨਾ ਹੈ ਨਾ ਭਗਵਾਨਾਂ ਦੇ ਨਾਲ, ਜਿਹੜਾ ਸਾਡੇ ਰਿਲੀਜੀਅਸ ਸੈਂਟੀਮੈਂਟਸ ਨੂੰ ਹਰਟ ਕੀਤਾ ਹੈ, ਯਾਨੀ ਕਿ ਸਿਰਫ ਧਰਮ ਦੇ ਨਾਮ ਤੇ ਜਿਹੜਾ ਇਹ ਖੇਡ ਜਿਹੜੀ ਹੈ ਪੋਲੀਟੀਕਲ ਖੇਡੀ ਜਾ ਰਹੀ ਹੈ। ਤੇ ਇਹ ਸਿਰਫ ਇੱਕ ਪਰਸਨਲ ਮੈਨੂੰ ਲੱਗਦਾ ਹੈ ਕਦੀ ਕਦੀ ਵੈਂਜੀਅੰਸ ਹੈ ਜਿਹਨੂੰ ਪੋਲੀਟੀਕਲ ਕਲਰ ਦੇ ਕੇ ਇਹਨਾਂ ਨੇ ਜਿਹੜਾ ਇਹ FIR ਕਰਾਈ ਹੈ। ਕੋਈ ਬੇਸ ਨਹੀਂ ਹੈ ਇਹਦੇ ਵਿੱਚ। ਅਗਰ ਅੱਜ ਮਾਲੀ ਸਾਹਿਬ ਮੈਨੂੰ ਇਜਾਜ਼ਤ ਦੇਣ ਤਾਂ ਮੈਂ FIR ਜਿਹੜੀ ਹੈ ਕੁਐਸ਼ਿੰਗ ਆਰਾਮ ਨਾਲ ਕਰਵਾ ਸਕਦੀ ਹਾਂ। ਔਨ ਮੈਰਿਟਸ ਇਹ ਕੁਐਸ਼ ਹੋ ਸਕਦੀ ਹੈ ਕਿਉਂਕਿ ਇਹਦੇ ਵਿੱਚ ਕੋਈ ਤੱਥ ਨਹੀਂ ਹੈ। ਤੇ ਅਸੀਂ ਖੁਦ YouTube ਦੇ ਉੱਤੇ ਵੀਡੀਓਜ਼ ਬਣਾਉਂਦੇ ਹਾਂ। ਯੂਟਿਊਬਰਸ ਜਿਹੜੇ ਨੇ ਸਾਡੇ, ਜਿਹੜੇ ਜਿਨ੍ਹਾਂ ਨੂੰ ਆਜ਼ਾਦੀ ਹੈ ਬੋਲਣ ਦੀ, ਅਗਰ ਇਸ ਤਰ੍ਹਾਂ ਸਾਡੇ ਬੋਲਣ ਤੇ ਰੋਕ ਲਗਾਈ ਜਾਏਗੀ ਤਾਂ ਡੇਲੀ ਮੈਨੂੰ ਲੱਗਦਾ ਸਾਡੇ ਤੇ FIRs ਮੇਰੇ ਤੇ ਵੀ ਹੋਣਗੀਆਂ ਬਹੁਤ ਸਾਰੀਆਂ, ਕਿਉਂਕਿ ਬਹੁਤ ਵਾਰੀ ਅਸੀਂ ਕੰਪੇਅਰ ਕਰ ਦਿੰਦੇ ਹਾਂ, ਕਦੀ ਦ੍ਰੌਪਦੀ ਦੇ ਨਾਲ ਕੰਪੇਅਰ ਕਰ ਦਈਦਾ, ਕਦੀ ਮਹਾਭਾਰਤ ਦੀ ਕਿਸੇ ਜਿਹੜੀ ਹੈ ਖੇਡ ਦੇ ਉੱਤੇ ਅਸੀਂ ਕਮੈਂਟ ਕਰ ਦਿੰਦੇ ਹਾਂ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਕਿਸੇ ਰਿਲੀਜੀਅਸ ਸੈਂਟੀਮੈਂਟਸ ਨੂੰ ਹਰਟ ਕੀਤਾ ਗਿਆ। ਸੋ ਹੈਂਸ ਜਿਹੜੀ ਵੀ FIR ਕੀਤੀ ਗਈ ਉਹ ਪਰਸਨਲ ਜਿਹੜੀ ਹੈ ਉਹਨਾਂ ਦਾ ਕੋਈ ਰਿਵੈਂਜ ਹੈ ਜਿਹਨੂੰ ਉਹਨਾਂ ਨੇ FIR ਦਾ ਜਿਹੜਾ ਹੈ ਰੰਗ ਦਿੱਤਾ ਹੈ ਜੀ।
ਜੀ, ਤੁਸੀਂ ਕਿਹੜੇ ਫਰੰਟ ਨਾਲ ਸੰਬੰਧਿਤ ਹੋ?
ਅਸੀਂ Democratic Mid Day Meal Cook Front.
Democratic. ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਨੂੰ ਸਾਡੇ ਪਿਆਰਾ ਲਾਲ ਮਾਲੀ ਜੀ ਨੂੰ ਰਿਹਾ ਕਰਿਆ ਜਾਵੇ ਤੇ ਉਹ ਜੋ ਕੋਈ ਮਤਲਬ ਆਮ ਲੋਕਾਂ ਲਈ ਤੇ ਆਮ ਬੰਦੇ ਲਈ ਆਵਾਜ਼ ਉਠਾਉਂਦਾ, ਤੇ ਇਹ ਥੋੜ੍ਹੀ ਹੈ ਸਰਕਾਰਾਂ ਦਾ ਵੀ ਆਮ ਲਈ ਮਤਲਬ ਉਹਨੂੰ ਕੀਤਾ ਜਾਵੇ। ਸਾਡੇ ਆਮ ਲੋਕਾਂ ਤੋਂ ਹੀ ਵੋਟਾਂ ਪਾਈਆਂ ਜਾਂਦੀਆਂ ਨੇ, ਆਮ ਲੋਕਾਂ ਨੂੰ ਇਹ ਸਾਨੂੰ ਮਤਲਬ ਗ੍ਰਿਫਤਾਰ ਕੀਤਾ ਜਾਂਦਾ। ਇਹ ਬੇਇਨਸਾਫੀ ਹੋ ਰਹੀ ਹੈ ਸਰਕਾਰ ਦੀ, ਬਹੁਤ ਗਲਤ ਗੱਲ ਆ। ਤੇ ਸਰਕਾਰਾਂ ਨਾ ਤਾਂ ਸਾਰੀ ਆਮ ਪਾਰਟੀ ਨੇ ਵੋਟਾਂ ਪਾ ਕੇ ਇੱਥੇ ਸੜਕਾਂ ਤੇ ਲੈ ਕੇ ਆਏ ਸੀ ਇਹਨਾਂ ਨੂੰ ਆਪਣਾ। ਬਾਕੀ ਦੂਜਾ ਨੰਬਰ ਇਹਨਾਂ ਨੇ ਕੁਝ ਨਹੀਂ ਕੀਤਾ ਆਮ ਲਈ। ਆਮ ਲਈ ਕੀ ਕਰਨਾ ਸੀ ਇਹਨਾਂ ਨੇ? ਚੱਕ ਚੱਕ ਕੇ ਥਾਣਿਆਂ 'ਚ ਫਸਾਤੇ ਤੇ ਗੁੰਡਾਗਰਦੀ ਵਾਧੂ ਹੋ ਗਈ। ਉਹਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਨਾ ਇਹਨਾਂ ਨੇ ਕਿਸੇ ਨੇ ਕੁਝ ਆਮ ਲਈ ਕੁਝ ਕੀਤਾ ਤੇ ਨਾ ਇਹਨਾਂ ਨੇ ਕਰਨਾ। ਤੇ 2, 2.5, 3 ਸਾਲ ਲੰਘ ਗਏ ਤੇ ਆ ਰਹਿ ਗਏ 2 ਸਾਲ, ਇਹਨਾਂ ਨੇ ਕੁਝ ਨਹੀਂ ਕਰਨਾ। ਤੇ ਬਾਕੀ ਦੂਜਾ ਨੰਬਰ ਇਹੀ ਆ ਵੀ ਆਮ ਨੂੰ ਚੱਕ ਚੱਕ ਕੇ ਜੇਲ੍ਹਾਂ 'ਚ ਫਸਾ ਰਹੇ ਨੇ। ਵੀ ਜੇ ਕੋਈ ਆਮ ਲਈ, ਗਰੀਬ ਲਈ ਆਵਾਜ਼ ਉਠਾਉਂਦਾ, ਚੰਗਾ ਬੰਦਾ, ਉਸੇ ਨੂੰ ਹੀ ਮਤਲਬ ਕਰਦੇ ਨੇ। ਅਸੀਂ ਇਹੀ ਕਹਿਣਾ ਚਾਹੁੰਦੇ ਆ ਸਰਕਾਰ ਨੂੰ ਵੀ ਸਾਡੇ ਪਿਆਰਾ ਲਾਲ ਮਾਲੀ ਜੀ ਨੂੰ, ਸੌਰੀ,
ਮਾਲਵਿੰਦਰ ਸਿੰਘ ਮਾਲੀ।
ਮਾਲਵਿੰਦਰਾ ਮਾਲੀ ਜੀ ਨੂੰ ਰਿਹਾ ਕਰਿਆ ਜਾਵੇ। Thank you, ਧੰਨਵਾਦ।
ਤੁਸੀਂ ਵੀ ਨਾਲ ਹੋ? ਤੁਹਾਡਾ ਕੀ ਨਾਮ ਹੈ?
ਸਰਮਨਜੀਤ ਕੌਰ।
ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਗ੍ਰਿਫਤਾਰੀ ਤੇ?
ਸਰ, ਅਸੀਂ ਤਾਂ ਕਹਾਂਗੇ ਸਰ ਨੂੰ ਛੱਡਿਆ ਜਾਵੇ, ਰਾਜਵਿੰਦਰਾ ਮਾਲੀ ਨੂੰ ਰਿਹਾ ਕੀਤਾ ਜਾਵੇ।
ਦੇਖੋ, ਮਾਲਵਿੰਦਰ ਸਿੰਘ ਮਾਲੀ ਹੋਰਾਂ ਦੇ ਹੱਕ ਦੇ ਵਿੱਚ ਤਮਾਮ ਲੋਕ ਨੇ ਜਿਹੜੇ ਸੜਕਾਂ ਦੇ ਉੱਪਰ ਨਿੱਤਰੇ ਨੇ, ਜਿਹੜੇ ਕਹਿੰਦੇ ਨੇ ਕਿ ਅਸੀਂ ਮਾਲਵਿੰਦਰ ਸਿੰਘ ਮਾਲੀ ਹੋਰਾਂ ਨੂੰ ਰਿਹਾ ਕਰਾਉਣਾ। ਅੱਜ ਪਟਿਆਲਾ ਦੇ ਵਿੱਚ ਪ੍ਰੋਟੈਸਟ ਕੀਤਾ ਗਿਆ ਸੀ। ਇਹ ਪ੍ਰੋਟੈਸਟ ਤੁਸੀਂ ਲਗਾਤਾਰ ਸਾਡੇ ਚੈਨਲ ਤੇ ਦੇਖ ਰਹੇ ਹੋ।